ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰ ਉਪਕਾਰੀ ਆਏ। ਜੀਵ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਵਿੱਚ ਮਹਾਂਪੁਰਖਾਂ ਦੀ ਮਿੱਠੀ ਨਿੱਘੀ ਯਾਦ ਨੂੰ ਸਮਰਪਿਤ ਆਪ ਜੀ ਦੂਰ ਦੁਰਾਡੇ ਤੋਂ ਜਿਤਨੇ ਵੀ ਮਾਈ ਭਾਈ ਗੁਰਮੁਖ ਪਿਆਰੇ ਪਹੁੰਚੇ ਹੋ, ਭਾਗਾਂ ਵਾਲੇ ਹੋ। ਦਸਰਿਆਂ ਤੋਂ ਪਹਿਲਾਂ ਆਪ ਜੀ ਗੁਰਮੁਖਾਂ ਤੋਂ ਲਾਹੇ ਲੈ ਰਹੇ ਸੀ। ਸਤਪੁਰਸ਼ਾਂ ਦੇ ਜੀਵਨ ਦੀ ਬਾਬਤ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪੁੱਛੀਏ, ਇੱਕ ਤੇ ਸਤਿਗੁਰੂ ਮਹਾਰਾਜ ਜੀ ਨੇ ਤਿੰਨ ਵਾਰੀ ਧੰਨ ਸ਼ਬਦ ਵਰਤਿਆ ਆਪਣੇ ਪਿਆਰੇ ਦੇ ਵਾਸਤੇ। ਇੱਕ ਵਾਰੀ ਵੀ ਕਹਿ ਸਕਦੇ ਸੀ ਤੇ ਦੋ ਵਾਰੀ ਵੀ ਕਹਿ ਸਕਦੇ ਸੀ, ਜੇ ਚਾਰ ਵਾਰੀ ਵੀ ਕਹਿ ਸਕਦੇ ਸੀ, ਤਿੰਨੇ ਵਾਰੀ ਕਿਉਂ ਕਿਹਾ? ਇਹਦੇ ਦੋ ਕਾਰਨ ਹੈ ਗੁਰਮੁਖ ਪਿਆਰਿਓ। ਪਹਿਲਾ ਕਾਰਨ ਤਾਂ ਆਪਾਂ ਇਹ ਕਹੀਏ ਵੀ ਮਹਾਰਾਜ ਜੀ ਕਿਰਪਾ ਕਰਕੇ ਕਹਿੰਦੇ ਆ ਵੀ ਕਮਾਈ ਵਾਲੇ ਪੁਰਸ਼ ਦਾ ਆਉਣਾ ਵੀ ਧੰਨ, ਉਹਦਾ ਜਨਮ ਲੈਣਾ ਵੀ ਧੰਨ, ਉਹਦਾ ਸੰਸਾਰ ਵਿੱਚ ਰਹਿਣਾ ਵੀ ਧੰਨ ਤੇ ਸੰਸਾਰ ਤੋਂ ਜਾਣਾ ਵੀ ਧੰਨ। ਇਹ ਤਿੰਨ ਕਾਰਨ। ਦੂਜਾ ਇੱਕ ਅਵਸਥਾ ਹੁੰਦੀ ਹੈ ਮਨ, ਬਚ ਤੇ ਕਰਮ ਦੀ। ਮਹਾਰਾਜ ਜੀ ਕਹਿੰਦੇ ਜਿਹੜਾ ਪਰਮੇਸ਼ਰ ਦਾ ਪਿਆਰਾ ਹੁੰਦਾ ਹੈ, ਉਹ ਮਨ ਕਰਕੇ ਵੀ ਧੰਨ ਹੁੰਦਾ ਹੈ, ਕਿਉਂਕਿ ਛੇ ਨਿਸ਼ਾਨੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਸੱਜਣ ਸਾਧੂ ਦੀਆਂ ਦੱਸੀਆਂ। ਪਹਿਲਾ ਜ਼ਿਕਰ ਪਾਤਸ਼ਾਹ ਕਰਦੇ, ਕਹਿੰਦੇ ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬੱਤਰ ਪੂਰਨ ਹੈ। ਕਹਿੰਦੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਆਪਣਾ ਮੰਤਰ ਬਣਾ ਕੇ ਰੱਖਣਾ, ਇਹ ਸਾਧੂ ਦਾ ਪਹਿਲਾ ਗੁਣ ਹੈ, ਉਹਦਾ ਲੱਛਣ ਕਹਿ ਲਓ।
ਪਹਿਲਾ ਧੰਨ ਮਹਾਰਾਜ ਕਹਿੰਦੇ ਰੱਬ ਦਾ ਪਿਆਰਾ ਮਨ ਕਰਕੇ ਧੰਨ ਹੁੰਦਾ ਹੈ, ਕਿਉਂਕਿ ਮਨ ਕਰਕੇ ਹਮੇਸ਼ਾ ਉਹ ਨਿਰੰਕਾਰ ਦੀ ਯਾਦ ਵਿੱਚ ਜੁੜਿਆ ਹੁੰਦਾ ਹੈ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਦੂਜਾ ਧੰਨ ਸ਼ਬਦ ਵਰਤਿਆ, ਉਹ ਬਚਨਾਂ ਕਰਕੇ ਵੀ ਧੰਨ ਹੁੰਦਾ ਰੱਬ ਦਾ ਪਿਆਰਾ, ਕਿਉਂਕਿ ਸਾਡੀ ਜਿਹੜੀ ਬੋਲੀ ਹੈ ਨਾ, ਗੱਲਬਾਤ ਬੋਲ ਚਾਲ ਤੇ ਆਪਾਂ ਵੀ ਸ਼ਬਦ ਵਰਤਦੇ ਹਾਂ। ਸਾਡੀ ਬੋਲ ਚਾਲ ਕਈ ਵਾਰੀ ਬਣਦੇ ਹੋਏ ਕੰਮਾਂ ਨੂੰ ਵਿਗਾੜ ਦਿੰਦੀ ਹੈ, ਸਵਰਦੇ ਕੰਮਾਂ ਨੂੰ ਵਿਗਾੜ ਦਿੰਦੀ ਹੈ। ਪਰ ਇੱਕ ਜਿਹੜੀ ਮਹਾਂਪੁਰਖ ਦੀ ਬੋਲ ਚਾਲ ਹੁੰਦੀ ਹੈ ਨਾ, ਜਿਹੜੇ ਇੱਕ ਸਾਧੂ ਦੇ ਬਚਨ ਹੁੰਦੇ ਆ, ਉਹਦੀ ਰਸਨਾ ਤੋਂ ਨਿਕਲੇ ਹੋਏ। ਮਹਾਰਾਜ ਕਹਿੰਦੇ ਉਹ ਬਚਨ ਕਰਕੇ ਵੀ ਧੰਨ ਨੇ, ਕਿਉਂਕਿ ਸਾਧੂ ਦੇ ਬਚਨ ਕਦੇ ਕਿਸੇ ਨੂੰ ਤੋੜਦੇ ਨਹੀਂ, ਉਹ ਹਮੇਸ਼ਾ ਜੋੜਦੇ ਹੀ ਆ। ਪਰ ਉਪਕਾਰੀ ਪਰਾਏ ਤੇ ਉਪਕਾਰ ਕਰਨਾ, ਇਹੋ ਜਿਹੇ ਬਚਨ ਉਹਨਾਂ ਦੀ ਰਸਨਾ ਤੇ ਹੁੰਦੇ ਆ। ਤੁਸੀਂ ਵੇਖੋ, ਮੈਂ ਵਿਚਾਰ ਕਰ ਰਿਹਾ ਸੀ ਬੈਠਾ ਬੈਠਾ ਹੀ, ਜਦੋਂ ਸਤਪੁਰਸ਼ਾਂ ਦੇ ਦਰਸ਼ਨ ਕੀਤੇ, ਗਿਆਨੀ ਨਛੱਤਰ ਸਿੰਘ ਜੀ ਤੇ ਸਿੰਘ ਸਾਹਿਬ ਜਥੇਦਾਰ ਜੀ ਬੈਠੇ ਆ, ਬਈ ਮਹਾਂਪੁਰਖਾਂ ਦਾ ਜੀਵਨ ਕਿਹੋ ਜਿਹਾ ਹੁੰਦਾ ਹੈ। ਅੱਜ ਦਾ ਸਮਾਂ ਤੇ ਪਹਿਲੇ ਸਮਿਆਂ ਦਾ ਬਹੁਤ ਫਰਕ ਪੈ ਗਿਆ। ਸੰਤ ਬਾਬਾ ਅਮਰ ਸਿੰਘ ਜੀ ਕਿਰਤੀ ਸਰੀਰ ਕਰਕੇ ਚਲੇ ਗਏ ਆ, ਪਰ ਯਾਦਾਂ ਕਰਕੇ ਹਮੇਸ਼ਾ ਹੀ ਆ ਹਿਰਦੇ 'ਚ ਸਾਰਿਆਂ ਦੇ। ਇੱਕ ਗੱਲ ਮੈਂ ਹੋਰ ਵੇਖਦਾ ਵੀ ਜਿਹੜੀ ਉਹਨਾਂ ਨੇ ਵਿੱਦਿਆ ਦੀ ਦਾਤ ਦਿੱਤੀ ਨਾ ਮਹਾਂਪੁਰਖਾਂ ਨੇ, ਮੈਨੂੰ ਹੁਣ ਲੱਗ ਰਿਹਾ ਸੀ ਭਾਵੇਂ ਦਰਸ਼ਨ ਤੇ ਨਹੀਂ ਕੀਤੇ ਸਤਪੁਰਸ਼ਾਂ ਦੇ ਵੀ, ਜਿਵੇਂ ਗਿਆਨੀ ਜੀ ਹੋਣਾਂ ਚੋਂ ਉਹ ਮਹਾਂਪੁਰਖਾਂ ਦੀ ਆਵਾਜ਼ ਹੀ ਆ ਰਹੀ ਹੋਵੇ। ਕਿਉਂ, ਕਾਰਨ ਕੀ ਹੈ? ਇੱਕ ਬੰਦੇ ਕੋਲ ਕੋਈ ਗਿਆਨ ਹੋਵੇ, ਕੋਈ ਗੁਣ ਹੋਵੇ, ਸਾਡੇ ਕਈ ਭਾਈਚਾਰੇ ਤੇ ਕਈ ਮਹਿਕਮੇ ਇਹੋ ਜਿਹੇ ਹੁੰਦੇ ਆ ਨਾ, ਉਹ ਕਿਸੇ ਨੂੰ ਛੇਤੀ ਗੁਣ ਦੇ ਕੇ ਰਾਜੀ ਨਹੀਂ ਹੁੰਦੇ। ਉਹ ਕਹਿੰਦੇ ਵੀ ਬਰੋਬਰ ਦਾ ਨਾ ਬਣ ਜੇ, ਅੱਗੇ ਨਾ ਲੰਘ ਜੇ ਕਿਤੇ। ਇਹ ਹੁਣ ਸਾਡੇ 'ਚ ਵੀ ਆ ਗਿਆ ਕਿ ਕਈ ਪਿੰਡਾਂ 'ਚੋਂ ਅਸੀਂ ਵੇਖਦੇ ਆ ਨਾ, ਕਹਿਣਗੇ ਜੀ ਇਹ ਗੁਰਮੁਖ ਪਿਆਰੇ ਸੰਥਿਆ ਨਹੀਂ ਕਰਾਉਂਦੇ, ਬਾਣੀ ਨਹੀਂ ਪੜ੍ਹਾਉਂਦੇ, ਕੋਈ ਵਿੱਦਿਆ ਪੜ੍ਹਿਆ ਹੋਵੇ ਵਿੱਦਿਆ ਨਹੀਂ ਪੜ੍ਹਾ ਰਿਹਾ। ਕਿਉਂ? ਉਹਨੂੰ ਇਹ ਹੈ ਵੀ ਕਿਤੇ ਸ਼ਰੀਕ ਨਾ ਬਣ ਜੇ ਮੇਰਾ। ਅੱਜ ਦੇ ਸਾਡੇ ਲੋਕਾਂ ਵਿੱਚ ਇਦਾਂ ਦੇ ਖਿਆਲ ਆ ਗਏ ਆ। ਪਰ ਇੱਕ ਜਿਹੜਾ ਪੂਰਨ ਮਹਾਂਪੁਰਖ ਦਾ ਜੀਵਨ, ਜਿਵੇਂ ਬਾਣੀ ਨੇ ਕਿਹਾ ਨਾ ਵੀ ਪਰਉਪਕਾਰੀ ਹੁੰਦਾ, ਜਦੋਂ ਕੱਲੇ ਕੱਲੇ ਸ਼ਬਦ ਨੂੰ ਬੜਾ ਵਿਸਥਾਰ ਨਾਲ ਵਿਚਾਰੋਗੇ, ਪਰਉਪਕਾਰੀ ਸ਼ਬਦ ਕਹਿਣਾ ਬਹੁਤ ਸੌਖਾ ਹੈ, ਕਮਾਉਣਾ ਬਹੁਤ ਔਖਾ ਹੈ।
ਪਰਾਏ ਤੇ ਉਪਕਾਰ ਕਰਨ ਵਾਲੇ ਨੂੰ ਪਰਉਪਕਾਰੀ ਕਹਿੰਦੇ ਆ। ਹੁਣ ਆਪਾਂ ਵੇਖੋ, ਪੜ੍ਹਦੇ ਤੇ ਹਰ ਸਮੇਂ ਹੀ ਰਹਿੰਦੇ ਆ ਨਾ ਵੀ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਕਦੇ ਮੰਗਦੇ ਤੇ ਨਹੀਂ ਨਾ ਸਾਰਿਆਂ ਦਾ ਭਲਾ। ਅੰਦਰ ਕਿਸੇ ਪ੍ਰਤੀ ਈਰਖਾ, ਕਿਸੇ ਪ੍ਰਤੀ ਬੈਰ, ਕਿਸੇ ਪ੍ਰਤੀ ਵਿਰੋਧ, ਕਿਸੇ ਨੂੰ ਛੇੜ ਕੇ ਵੇਖ ਲਓ, ਕਿਸੇ ਨਾ ਕਿਸੇ ਪ੍ਰਤੀ ਅੱਗ ਸਾਡੇ ਅੰਦਰ ਹੈਗੀ ਆ। ਪਰ ਬਾਣੀ ਕਹਿੰਦੀ ਜੇ ਕੋਈ ਪਰਉਪਕਾਰੀ ਹੈ ਤੇ ਉਹ ਰੱਬ ਦਾ ਪਿਆਰਾ ਹੈ, ਸੰਤ ਹੈ, ਉਹ ਮਹਾਂਪੁਰਖ ਹੈ, ਉਹ ਸਾਧੂ ਜਨ ਹੈ, ਜਿਹਦੀ ਦ੍ਰਿਸ਼ਟੀ ਸਮ ਹੁੰਦੀ ਹੈ। ਸਮ ਦਾ ਅਰਥ ਹੁੰਦਾ ਬਰੋਬਰ। ਮਹਾਰਾਜ ਕਹਿੰਦੇ ਉਪਦੇਸੰ ਸਮ ਮਿੱਤਰ ਸੱਤਰ ਹੈ ਭਗਵੰਤ ਭਗਤ ਪਾਵਣੀ। ਕਹਿੰਦੇ ਜੇ ਉਹਦੇ ਕੋਲੇ ਕੋਈ ਮਿੱਤਰ ਆ ਜੇ ਨਾ, ਉਹਨੇ ਮਿੱਤਰ ਨੂੰ ਵੀ ਉਹੀ ਉਪਦੇਸ਼ ਦੇਣਾ, ਤੇ ਜੇ ਮਹਾਂਪੁਰਖ ਕੋਲੇ ਕੋਈ ਉਹਨਾਂ ਨਾਲ ਈਰਖਾ ਕਰਨ ਵਾਲਾ ਆ ਜੇ ਤੇ ਉਹ ਈਰਖਾ ਵਾਲੇ ਨੂੰ ਵੀ ਉਹੀ ਉਪਦੇਸ਼ ਦੇਣਗੇ। ਇਹ ਨਹੀਂ ਵੀ ਈਰਖਾ ਵਾਲੇ ਨੂੰ ਕੋਈ ਸ਼ਰਾਪ ਦੇ ਦੇਣਗੇ, ਨਹੀਂ, ਆਪਦੀ ਰਸਨਾ ਤੋਂ ਇਦਾਂ ਨਹੀਂ ਬੋਲਦੇ। 6 ਨਿਸ਼ਾਨੀਆਂ ਬਾਣੀ ਨੇ ਦੱਸੀਆਂ, ਹੁਣ ਸਮਾਂ ਨਹੀਂ ਆ। ਮਹਾਰਾਜ ਕਹਿੰਦੇ ਪਹਿਲਾਂ ਤੇ ਵਾਹਿਗੁਰੂ ਦੇ ਨਾਮ ਦਾ ਮੰਤਰ ਬਣਾ ਕੇ ਰੱਖਦੇ ਆ। ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬੱਤਰ ਪੂਰਨ ਹੈ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਨ ਹੈ, ਦਿਆਲੰ ਸਰਬੱਤਰ ਜੀਆਂ ਪੰਚ ਦੋਖ ਵਿਵਰਜਿਤ ਹੈ, ਭੋਜਨੰ ਗੋਪਾਲ ਕੀਰਤਨੰ ਅਲਪ ਮਾਇਆ ਜਲ ਕਮਲ ਰਹਿਤ ਹੈ, ਉਪਦੇਸੰ ਸਮ ਮਿੱਤਰ ਸੱਤਰ ਹੈ ਭਗਵੰਤ ਭਗਤ ਭਾਵਨੀ, ਪਰ ਨਿੰਦਾ ਨੈ ਸਰੋਤ ਸ਼ਰਵਣੰ ਆਪ ਤਿਆਗ ਸਗਲ ਰੇਣਕ ਹੈ, ਖਟ ਲੱਛਣ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸਵਜਨ ਹੈ। ਐਵੇਂ ਨਹੀਂ ਬਣਦਾ ਸਾਧੂ, ਕਿਤੇ ਭਾਈ ਗੁਰਦਾਸ ਜੀ ਨੂੰ ਪੁੱਛ ਲਿਓ, ਇੱਕ ਸੰਤ ਬਣਨ ਵਾਸਤੇ ਕਿਹੜੀ ਕਿਹੜੀ ਘਾਲਣਾ ਘਾਲਣੀ ਪੈਂਦੀ। ਕਿ ਉਹ ਜੇ ਬਾਹਲੀ ਗੱਲ ਕੀ ਕਰਦੇ ਹੋ ਭਾਈ ਗੁਰਦਾਸ ਜੀ ਕਹਿੰਦੇ ਜਿਹੜੇ ਰੋਟੀ ਦੀ ਬੁਰਕੀ ਮੁੱਖ 'ਚ ਪਾਉਂਦੇ ਆ ਨਾ ਆਪਾਂ, ਕਹਿੰਦੇ ਕਦੇ ਇਸੇ ਦਾ ਪਿਛੋਕੜ ਦੇਖ ਲਿਓ ਵੀ ਜਿਹੜੀ ਰੋਟੀ ਖਾਂਦੇ ਕਿੱਥੋਂ ਤੇ ਕਿਵੇਂ ਆਈ ਹੈ। ਕਿਵੇਂ ਪਹਿਲਾਂ ਇੱਕ ਦਾਣਾ ਧਰਤੀ 'ਚ ਬੀਜਿਆ, ਉਹਨੇ ਆਪਣਾ ਆਪ ਗਾਲ ਕੇ ਆਪਣੇ ਤੋਂ ਅਨੇਕਾਂ ਦਾਣੇ ਪੈਦਾ ਕਰ ਦਿੱਤੇ, ਉਹਨੂੰ ਵੱਢਿਆ ਗਿਆ, ਉਹਨੂੰ ਚੱਕੀਆਂ ਥਾਣੀ ਪੀਸਿਆ ਗਿਆ, ਧੋਤਾ ਸਮਾਰਾ ਸਾਣਿਆ ਗਿਆ, ਫੇਰ ਕਿਤੇ ਆ ਕੇ ਸਾਡੇ ਮੁਖ ਦੇ ਸਵਾਦ ਲਈ ਬਣੀ ਹੈ ਰੋਟੀ। ਇਸੇ ਤਰ੍ਹਾਂ ਮਹਾਂਪੁਰਖ ਕਹਿੰਦੇ ਦੁੱਖ ਸੁੱਖ ਸਾਧਨਾ ਸਾਧ ਕੇ ਕਿਤੇ ਇੱਕ ਸਾਧੂ ਬਣਦਾ ਤੇ ਜਿਹੜਾ ਸਾਰੇ ਸੰਸਾਰ ਦਾ ਫਿਰ ਉਹ ਭਲਾ ਕਰਦਾ ਹੁੰਦਾ। ਬਾਬਾ ਅਮਰ ਸਿੰਘ ਕਿਰਤੀ ਇਹੋ ਜਿਹੇ ਮਹਾਂਪੁਰਖ ਸਨ ਜਿਨ੍ਹਾਂ ਨੇ ਅਨੇਕਾਂ ਜੀਵਾਂ ਦਾ ਭਲਾ ਕੀਤਾ। ਜਿੱਥੇ ਆਪ ਵਿਚਾਰਾਂ ਕਰਕੇ ਭਲਾ ਕੀਤਾ, ਉੱਥੇ ਮੈਂ ਕਹਾਂ ਵੀ ਅਨੇਕਾਂ ਬੂਟੇ ਇਹੋ ਜਿਹੇ ਲਾ ਗਏ ਜਿਹੜੇ ਅੱਜ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਸੰਸਾਰ ਦਾ ਭਲਾ ਕਰਦੇ ਆ। ਦਾਸ ਦੇ ਨਾਲ ਅਤੀ ਸਤਿਕਾਰਯੋਗ ਸੰਤ ਬਾਬਾ ਹਰਬਿਆਂਤ ਸਿੰਘ ਜੀ, ਗੁਰਦੁਆਰਾ ਮਾਤਾ ਭੋਲੀ ਕੌਰ ਜੀ ਮਸਕਵਾਣਾ ਸਾਹਿਬ ਸੰਗਰੂਰ, ਉੱਥੋਂ ਨਾਲ ਪਹੁੰਚੇ ਆ। ਦਾਸ ਉਸ ਸਥਾਨ ਦਾ ਜਿਹੜਾ ਸੇਵਾਦਾਰ ਹੈ, ਪ੍ਰਚਾਰਕ ਦੀ ਸੇਵਾ ਸਤਿਗੁਰੂ ਮਹਾਰਾਜ ਆਪ ਕਰਾ ਰਹੇ ਆ। ਸੋ ਮਹਾਰਾਜ ਕਿਰਪਾ ਕਰਨ। ਗੁਰਮੁਖ ਪਿਆਰਿਓ, ਜਿਤਨੇ ਵੀ ਆਪ ਜੀ ਆਇਓ, ਲਾਹਾ ਲੈ ਕੇ ਜਾਇਓ ਸਤਿਗੁਰਾਂ ਦੇ ਬਚਨਾਂ ਤੋਂ ਤੇ ਸਤਿਪੁਰਸ਼ਾਂ ਦੇ ਬਚਨਾਂ ਤੋਂ। ਆਓ ਬੋਲਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰਮੁਖਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬੜੀ।